ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Dera Sacha Sauda ਅਤੇ Dera Sacha Sauda ਦੇ ਸਾਧ baba Ram Rahim ਦੀ। Baba Ram Rahim ਨੂੰ ਅੱਜ ਲਗਭਗ ਵੀਹ ਦਿਨ ਪਹਿਲਾਂ ਵੀਹ ਦਿਨ ਦੀ ਪੈਰੋਲ ਮਿਲੀ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਸਤਸੰਗ ਹੋ ਰਹੇ ਨੇ ਅਤੇ ਡੇਰੇ ਦੇ ਵਿੱਚ ਕੁਝ ਗਤੀਵਿਧੀਆਂ ਹੋ ਰਹੀਆਂ ਨੇ। ਇਸ ਨੂੰ ਲੈ ਕੇ ਪਟੀਸ਼ਨ ਦਾਇਰ ਕੀਤੀ ਸੀ Dera Sacha Sauda ਦੇ ਮੁਖੀ baba Ram Rahim ਵੱਲੋਂ ਅਤੇ ਉਸ ਦੇ ਵਕੀਲ ਵੱਲੋਂ। ਹਰੀ ਝੰਡੀ ਮਿਲੀ, ਵੀਹ ਦਿਨ ਲਗਾਤਾਰ ਆਪਣੀਆਂ ਗਤੀਵਿਧੀਆਂ ਨਿਭਾਉਂਦੇ ਰਹੇ Dera Sacha Sauda ਵਿਖੇ। ਲੇਕਿਨ ਦੋ ਦਿਨ ਪਹਿਲਾਂ Dera Sacha Sauda ਦੇ ਮੁਖੀ baba Ram Rahim ਵੱਲੋਂ ਫਿਰ ਪਟੀਸ਼ਨ ਦਾਇਰ ਕੀਤੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਕਿ ਮੈਨੂੰ ਵੀਹ ਦਿਨ ਦੀ ਪੈਰੋਲ ਦਿੱਤੀ ਜਾਵੇ। ਇੱਕ ਪਾਸੇ ਵਿਧਾਨ ਸਭਾ ਦੀਆਂ ਚੋਣਾਂ ਚੱਲ ਰਹੀਆਂ ਨੇ ਹਰਿਆਣੇ ਦੇ ਵਿੱਚ, ਦੂਸਰੇ ਪਾਸੇ ਅਚਾਨਕ baba Ram Rahim ਨੇ ਪੈਰੋਲ ਮੰਗ ਲਈ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆਈ ਹੈ ਕਿ ਅੱਜ baba Ram Rahim ਨੂੰ ਵੀਹ ਦਿਨ ਦੀ ਪੈਰੋਲ ਮਿਲ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਮਿਲੀ ਭੁਗਤ ਦੇ ਕਾਰਨ ਉਹਨਾਂ ਨੂੰ ਜਿਹੜੀ ਹੈ ਪੈਰੋਲ ਮਿਲੀ ਹੈ। ਉਹ ਦੂਸਰੇ ਪਾਸੇ ਬੰਦੀ ਸਿੰਘ ਨੇ ਜਿਹੜੀਆਂ ਆਪਣੀਆਂ ਸਜ਼ਾਵਾਂ ਵੀ ਭੁਗਤ ਚੁੱਕੇ ਨੇ, ਆਪਣੇ ਸਜ਼ਾਵਾਂ ਦੇ ਨਾਲੋਂ ਵੱਧ ਸਜ਼ਾਵਾਂ ਭੁਗਤ ਚੁੱਕੇ ਨੇ, ਉਹਨਾਂ ਨੂੰ ਪੈਰੋਲ ਜਾਂ ਫਰਲੋ ਨਹੀਂ ਮਿਲਦੀ। ਇਸ ਯਾਨੀ ਕਿ ਐਸਜੀਪੀਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਟੀਸ਼ਨ ਵੀ ਦਾਇਰ ਕੀਤੀ ਸੀ, ਲੇਕਿਨ ਉਹ ਸਾਰੀਆਂ ਪਟੀਸ਼ਨਾਂ ਨੂੰ ਤੋੜਦੇ ਹੋਏ ਅੱਜ ਫਿਰ ਇੱਕ ਵਾਰ ਵੀਹ ਦਿਨ ਦੀ ਪੈਰੋਲ ਮਿਲ ਗਈ ਹੈ। ਉਸ ਦੀਆਂ ਕੋਈ ਕੰਡੀਸ਼ਨਾਂ ਰੱਖੀਆਂ ਹੋਈਆਂ ਨੇ। ਦੱਸਿਆ ਜਾ ਰਿਹਾ ਹੈ ਕਿ Dera Sacha Sauda ਦੇ ਮੁਖੀ baba Ram Rahim ਹਰਿਆਣੇ ਦੇ ਵਿੱਚ ਨਹੀਂ ਜਾ ਸਕਦੇ, ਉਹ ਸਤਸੰਗ ਨਹੀਂ ਕਰ ਸਕਦੇ ਅਤੇ ਕਿਸੇ ਵੀ ਰਾਜਨੀਤਿਕ ਮਾਮਲੇ ਦੇ ਵਿੱਚ ਦਖਲ ਅੰਦਾਜ਼ੀ ਜਾਂ ਟੀਕਾ ਟਿੱਪਣੀ ਨਹੀਂ ਕਰ ਸਕਦੇ। ਪਹਿਲੀ ਸ਼ਰਤ, ਉਹ ਹਰਿਆਣਾ ਦੇ ਵਿੱਚ ਨਹੀਂ ਵੜਨਗੇ। ਦੂਸਰੀ ਸ਼ਰਤ, ਉਹ ਕਿਸੇ ਵੀ ਸਿਆਸੀ ਪਾਰਟੀ ਦਾ ਸਮਰਥਨ ਨਹੀਂ ਕਰਨਗੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਜੇਜੀਪੀ ਪਾਰਟੀ ਹੋਵੇ। ਹਲਕਾ ਸੂਬਾ ਹਰਿਆਣੇ ਦੀ ਅਸੀਂ ਗੱਲ ਕਰ ਰਹੇ ਹਾਂ। ਯਾਨੀ ਕਿ ਕਿਸੇ ਦੇ ਕਿਤੇ ਨਾ ਕਿਤੇ ਸੰਕੇਤ ਦਿੱਤੇ ਜਾ ਰਹੇ ਨੇ ਕਿ ਬਾਬੇ Ram Rahim ਨੂੰ ਚਲਦੀਆਂ ਚੋਣਾਂ ਦੇ ਵਿੱਚ ਪੈਰੋਲ ਮਿਲਣਾ, ਉਹ ਵੀ ਥੋੜ੍ਹੇ ਜਿਹੇ ਦਿਨਾਂ ਦੇ ਬਾਅਦ, ਪਹਿਲਾਂ ਵੀਹ ਦਿਨ ਕੱਟ ਗਏ ਨੇ, ਬਾਹਰ ਆ ਗਏ ਨੇ। ਇਹ ਕਿਤੇ ਨਾ ਕਿਤੇ ਸਾਰੀ ਜਿਹੜੇ ਰਾਜਸੀ ਘਰਾਣੇ ਨੇ, ਸਿਆਸਤ ਹੈ ਜਿਹੜੀ, ਉਸ ਦਾ ਵਿੱਚ ਦਖਲ ਅੰਦਾਜ਼ੀ ਮੰਨੀ ਜਾ ਰਹੀ ਹੈ। ਭਾਵੇਂ ਚੋਣ ਕਮਿਸ਼ਨ ਅਤੇ ਭਾਰਤ ਹਰਿਆਣਾ ਅਤੇ ਪੰਜਾਬ ਦੀ ਹਾਈ ਕੋਰਟ ਨੇ ਇਹ ਵੱਡਾ ਫੈਸਲਾ ਲਿਆ ਹੈ ਕਿ ਡੇਰਾ ਬਾਬਾ ਸੱਚਾ ਸੌਦਾ ਦੇ ਮੁਖੀ Ram Rahim ਨਾ ਤਾਂ ਹਰਿਆਣੇ ਹਰਿਆਣੇ ਜਾਣਗੇ, ਨਾ ਹੀ ਰਾਜਨੀਤਿਕ ਦਲ ਦੀ ਕਿਸੇ ਦੀ ਸਪੋਰਟ ਕਰਨਗੇ। ਇਹ ਤੋਂ ਮੱਦੇ ਮੱਦੇ ਨਜ਼ਰ ਰੱਖਦੇ ਹੋਏ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਵੀਹ ਦਿਨਾਂ ਦੀ ਪੈਰੋਲ ਅੱਜ ਇੱਕ ਵਾਰ ਫੇਰ ਸੱਚਾ ਸੌਦਾ ਦੇ ਮੁਖੀ ਸਾਧ baba Ram Rahim ਨੂੰ ਦੇ ਦਿੱਤੀ ਹੈ। ਧੰਨਵਾਦ।